70-80 ਹਜ਼ਾਰ ਦਾ ਹੋ ਜਾਂਦਾ, ਲੱਖ ਦਾ ਵੀ ਹੋ ਜਾਊ ਰੇਟ ਦੇ ਹਿਸਾਬ ਨਾਲ ਵੀ ਇਦੂੰ ਤਾਂ ਘਟਦੇ ਨਹੀਂ ਇਹ।
ਠੀਕ ਹੈ।
ਖੁੰਡਾਂ ਤੇ ਬੈਠੇ ਆ ਹੈ, ਅਸੀਂ ਉਹਨੇ ਖੇਤ ਉਧਰ ਤੇਲ ਹੁੰਦੀ ਹੈ ਤੇ ਤੜਕੇ ਜੋ ਕਾਗਜ਼ ਚੱਕਦੇ ਹੱਥ
ਹੂੰ। ਵੀ ਕੋਰੇ ਦਾ ਕਰਕੇ ਜ਼ਰੂਰੀ ਹੈ।
ਕੋਰੇ ਦਾ ਕਰਕੇ ਜ਼ਰੂਰੀ ਹੈ ਇਹਨੂੰ, ਹੋਰ ਕੋਈ ਠੰਡ ਨਹੀਂ ਮਾਰਦੀ ਇਹਨੂੰ।
ਠੀਕ ਹੈ। ਤੇ ਕੋਈ
ਸਾਰਿਆਂ ਨਾਲੋਂ ਸੌਖੀ ਖੇਤੀ ਚੱਪਣ ਕੱਦੂ ਦੀ ਹੈ ਇਹ।
ਠੀਕ ਆ।
ਨੌ ਤੜਾਈ ਤਾਂ ਬਈ ਇਹਦੀ ਰੋਜ਼ ਵਾਂਗੂ ਹੁੰਦੀ ਹੈ।
ਡੇਲੀ ਮੰਗਵਾਏ, ਇੱਕ ਦਿਨ ਛੱਡ ਕੇ ਹੋ।
ਹਾਂ, ਨਹੀਂ ਤੀਜੇ ਦਿਨ ਤੇ ਰੱਖ ਲਾ, ਫਿਰ ਉਦੋਂ ਵਿੱਚ ਰੱਖ ਜੀ ਭਾਲ ਲਿਆ, ਦੁੱਧ ਪਾ ਕੇ ਬਣਾਉਂਦੇ ਆ ਜਿਹੜੇ ਸ਼ਹਿਰ ਵਾਲੇ, ਛੋਟਾ ਸਾਈਜ਼ ਭਾਲ ਲਿਆ ਬਾਹਰ ਲੱਡੂ ਲਈ ਟਾਪ।
ਹੂੰ ਹੂੰ। ਠੀਕ ਹੈ। ਵੀ ਤਕਰੀਬਨ ਲੰਘ ਹੀ ਜਾਂਦਾ ਵੱਡਾ ਛੋਟਾ ਰੇਟ ਦਾ ਡਿਫਰੈਂਸ।
ਹਾਂ ਹਾਂ, ਲੰਘ ਜਾਂਦਾ। 2 ਕਿੱਲਿਆਂ ਦੇ ਵਿੱਚੋਂ ਜਿਹੜਾ ਪੇਠਾ ਸੀ ਮੇਰਾ ਉਹ ਥੋੜਾ ਡਾਊਨ ਸੀਗਾ, ਤੇ ਮੱਖੀ ਮੁੱਖੀ ਦਾ ਅਟੈਕ ਆ ਗਿਆ ਸੀਗਾ।
ਅੱਛਾ, ਪਰ ਹੋਇਆ ਵੀ ਨਹੀਂ ਬੈਠਾ।
ਹਾਂ, ਪੇਠਾ ਹੋਇਆ ਵੀ ਨਹੀਂ ਇੰਨਾ ਕਿ ਉੱਥੇ ਪੌਂਡੀ ਚੂਹਿਆਂ ਕਰਕੇ ਉਹ ਡਾਊਨ ਸੀਗਾ।
ਹੂੰ। ਠੀਕ ਆ,
1.75 ਕਿੱਲਿਆਂ ਦੇ ਵਿੱਚੋਂ ਵੀ ਮੰਨ ਲਾ ਵੀ 1.5 ਕਿੱਲੇ ਹੀ ਮੰਨ, ਮੈਂ 3.5 ਲੱਖ ਦੀ ਸਬਜ਼ੀ ਵੇਚੀ ਹੈ।
ਠੀਕ ਆ।
ਜੇ ਕੋਈ ਬੰਦਾ ਐਂ ਕਹਿੰਦਾ ਵੀ 1.5 ਕਿੱਲੇ ਚੋਂ 3.5 ਲੱਖ ਦੀ ਵੇਚੀ ਹੈ ਤਾਂ ਆਪਣੇ ਕੋਲੇ ਪਰਚੀਆਂ ਸਬੂਤ ਪਈਆਂ ਜਿਹੜੇ।
ਹੂੰ। ਤੋਰੀ ਕਿੰਨੀ ਸੀ?
ਤੋਰੀ ਸੀ ਅੱਧਾ ਕਿੱਲਾ।
ਅੱਧਾ ਕਿੱਲੋ ਤੋਰੀ।
ਪਹਿਲੇ ਦਿਨ ਤੋਰੀ ਵੇਚੀ ਆ ਮੈਂ, ਤਾਂ ਤੂੰ ਗੱਪ ਮੰਨੇਗਾ ਯਾਰ ਵੀ ਤੂੰ 2 ਕਿੱਲੋ ਤੋਰੀ ਲੈ ਕੇ ਗਿਆ ਬੋਲੀ ਤੇ।
ਹੂੰ
ਕੱਲੀ 2 ਕਿੱਲੋ ਤੋਰੀ ਨਹੀਂ ਲੈ ਗਈ, ਅਸੀਂ ਨਾਲ ਕੱਦੂ ਸੀ, 2 ਕਿੱਲੋ ਤੋਰੀ ਲੈ ਗਿਆ।
ਹੂੰ ਹੂੰ।
200 ਰੁਪਏ ਕਿੱਲੋ ਵਿਕੀ ਹੈ।
ਸਤਿ ਸ਼੍ਰੀ ਅਕਾਲ ਜੀ, Moose wala ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਬਾਈ ਹਰਦੀਪ ਕੋਲੇ, ਜਿਹਦੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਕੱਦੂਆਂ ਵਾਲੀ, ਦੇਸੀ ਕੱਦੂਆਂ ਵਾਲੀ। ਕਨਾਲ ਚੋਂ 52,000 ਦਾ ਕੱਦੂ ਵੇਚਿਆ ਸੀ। ਤੁਸੀਂ ਬੰਦੇ ਨੂੰ ਜਾਣਦੇ ਹੋ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਹਰਦੀਪ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਤੇ ਕਿੰਨੀ ਸਬਜ਼ੀ ਲਾਈ ਬੈਠਾ ਐਤਕੀ?
ਬਈ ਮੈਂ ਸਬਜ਼ੀ ਲਾਈ ਬੈਠਾ 2 ਕਿੱਲੇ।
2 ਕਿੱਲੇ ਸਬਜ਼ੀ ਲਾਇਆ ਟੋਟਲ। ਪਹਿਲਾਂ ਤਾਂ ਆਪਣੀ ਜਗ੍ਹਾ ਦੱਸ ਦੇ, ਲੋਕੇਸ਼ਨ ਦੱਸ ਦੇ।
ਜਗ੍ਹਾ ਬਈ ਆਪਣਾ ਤਾਂ ਚੱਪਣ ਕੱਦੂ ਹੈ, ਅੱਧਾ ਕਿੱਲਾ ਲਾਇਆ।
ਹਾਂ,
ਇਧਰ ਦੇਸੀ ਕੱਦੂ ਲਾਇਆ ਹੋਇਆ, ਉਹ ਤੋਰੀ ਲਾਈ ਹੈ, ਉਹ ਆਪਣਾ ਪੇਠਾ ਲਾਇਆ ਹੋਇਆ।
ਠੀਕ ਹੈ, ਠੀਕ ਹੈ। ਕਿੰਨਾ ਕਿੰਨਾ ਵਾਹਣ ਲਾਇਆ ਸੀ ਚੱਪਣ ਕੱਦੂ ਥੱਲੇ ਕਿੰਨਾ?
ਚੱਪਣ ਕੱਦੂ ਦਾ ਅੱਧਾ ਕਿੱਲਾ ਲਾਇਆ ਬਈ।
ਠੀਕ ਆ। ਦੇਸੀ ਕੱਦੂ?
ਤੇ ਦੇਸੀ ਕੱਦੂ ਹੋਣਗੀਆਂ 7 ਕਨਾਲਾਂ ਲਗਭਗ, ਤੋਰੀਆਂ ਹੈਗੀਆਂ 2-3 ਕਨਾਲਾਂ ਤੇ ਅੱਧਾ ਕਿੱਲਾ ਪੇਠੇ।
ਠੀਕ ਹੈ, ਠੀਕ ਹੈ। ਅੱਧਾ ਕਿੱਲਾ ਪੇਠਾ।
ਹਾਂ,
ਤੇ ਦੋਸਤੋ ਆਪਾਂ ਜਾਣਕਾਰੀ ਲੈਣੇ ਹਰਦੀਪ ਤੋਂ ਚੱਪਣ। ਤੇ ਜੇ ਬਾਈ ਦੀ ਲੋਕੇਸ਼ਨ ਦੀ ਗੱਲ ਕਰੀਏ, ਬਾਈ ਦਾ ਪਿੰਡ ਮਾਖਾ ਹੈਗਾ ਤੇ ਤਲਵੰਡੀ ਵਾਲੇ ਮੇਨ ਰੋਡ ਤੋਂ 2 ਕਿੱਲੇ ਪਿੱਛੇ ਹਟਵਾਂ ਬਾਈ ਦਾ ਵਾਹਣ ਆ। ਤੇ ਬਾਈ ਨੂੰ ਕਈ ਸਾਲ ਹੋ ਗਏ ਖੇਤੀ ਕਰਦੇ ਨੂੰ। ਤੇ ਹਰਦੀਪ, ਆਪਾਂ ਜੇ ਚੱਪਣ ਕੱਦੂਆਂ ਦੀ ਗੱਲ ਕਰੀਏ ਨਾ, ਵੀ ਇੰਨੇ ਵੱਡੇ ਪੱਧਰ ਤੇ ਚੱਪਣ ਕੱਦੂ ਲਾਇਆ ਹੋਇਆ, ਕਿਹੜੀ ਵੈਰਾਈਟੀ ਆ ਤੇ ਕੀ ਮੰਨ ਲਿਆ ਇਹਦੀ ਆਮਦਨ? ਵਧੀਆ ਆਮਦਨ ਹੈ ਚੋਂ ਕਿੰਨੇ ਕੁ ਦਾ ਹੋ ਜਾਂਦਾ?
ਆਮਦਨ ਵਧੀਆ ਬਈ, ਇਹ 70-80 ਹਜ਼ਾਰ ਦਾ ਹੋ ਜਾਂਦਾ, ਲੱਖ ਦਾ ਵੀ ਹੋ ਜਾਊ ਰੇਟ ਦੇ ਹਿਸਾਬ ਨਾਲ ਵੀ ਇਦੂੰ ਤਾਂ ਘਟਦੇ ਨਹੀਂ ਇਹ ਅੱਧੇ ਕਿੱਲੇ ਚੋਂ।
ਠੀਕ ਹੈ, ਠੀਕ ਆ। ਅੱਧੇ ਕਿੱਲੇ ਚ।
ਹਾਂ, ਆਈ ਵਾਰ ਲਾਉਂਦਾ ਮੈਂ ਕਰਿਆ ਸੀ ਜਿਹੜਾ ਤੂੰ 52,000 ਦੀ ਗੱਲ ਕਰੀ ਆ ਵੀ ਕੱਦੂ ਦੇਸੀ ਕੱਢਿਆ, ਉਦੋਂ 52,000 ਦਾ ਕੱਢਿਆ ਸੀ ਕਨਾਲ ਚੋਂ।
ਠੀਕ ਆ। ਆਈ ਵਾਰ ਲਾਉਣੇ ਨੇ ਕਿ ਪਹਿਲੀ ਵਾਰ ਲਾਇਆ ਬੰਦਾ? ਹਾਂ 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 ਹਾਂ। ਠੀਕ ਠੀਕ ਆ।
ਉਦੋਂ ਕਨਾਲ ਹੀ ਸ਼ੁਰੂ ਕਰੀ ਸੀ, ਕਨਾਲ 1.5 ਕਨਾਲ ਹੋਊ, ਕਨਾਲ 1.5 ਕਨਾਲ ਸੀ ਅੰਦਾਜ਼ਾ।
ਕਨਾਲ। ਠੀਕ ਆ। ਉਦੋਂ ਬਾਅਦ ਮਤਲਬ
ਉਦੋਂ ਕੱਢਿਆ ਸੀ। ਉਦੋਂ ਰੇਟ ਪਤਾ ਕੀ ਹੈ, ਹਾੜੀ ਵੇਲੇ ਉਦੋਂ ਰੇਟ ਸੀ ਆ 50 ਰੁਪਏ।
ਹੂੰ।
ਮੈਂ ਲੋਕਲ ਸੇਲ ਕਰੀ ਆ ਆਪ, ਉਦੋਂ ਤਾਂ ਨਿਕਲਿਆ ਸੀ 52,000 ਦਾ।
ਠੀਕ ਆ,
ਜੇ ਅੱਜ ਕਹੀ ਜਾਵੇ ਕੋਈ, ਅੱਜ ਨਹੀਂ 52 ਦਾ ਨਿਕਲਦਾ।
ਠੀਕ ਆ। ਵੀ ਉਹ ਆਪਾਂ ਉਦੋਂ ਮਤਲਬ ਸਬਜ਼ੀ ਸ਼ੁਰੂ ਕਰੀ ਸੀ।
ਹਾਂ, ਉਦੋਂ ਨਿਕਲੇ, ਉਦੋਂ ਰੇਟ ਹਾੜੀ ਵੇਲੇ ਮੰਨ ਲਾ ਵੀ ਤੂੰ ਐ ਹਿਸਾਬ ਲਾ ਲਾ, ਉਦੋਂ ਕੱਦੂ ਚਾਹੀਦਾ ਹੁੰਦਾ ਰਿਕ ਨੂੰ ਦੇਖ, ਉਦੋਂ ਕੱਦੂ ਵਧਿਆ ਜਾਂਦਾ, ਉਦੋਂ ਆਪ ਵੇਚਿਆ ਸੀ।
ਹੂੰ।
ਜੇ ਮੰਡੀ ਤੇ ਵੇਚਦਾ ਫਿਰ ਤਾਂ ਨਿਕਲਦਾ ਸੀ 52 ਦਾ।
ਨਹੀਂ, ਹੁਣ ਵੀ ਫਿਰ ਵਧੀਆ ਕੱਦੂ ਰੇਟ ਹੁੰਦਾ ਗੇਤੇ ਦਾ ਤਾਂ।
ਗੇਤਾ ਰੇਟ ਲਾ ਲੂ ਜਿਹੜਾ ਗੇਤਾ ਵਧੀਆ ਬਾਈ।
ਜਿਹੜਾ ਹੁਣ ਤੁਸੀਂ ਲਾਈ ਬੈਠੇ ਇਹਦਾ ਰੇਟ ਵਧੀਆ ਹੀ ਹੋਊਗਾ।
ਬਾਈ ਇਹ ਗੇਤਾ ਲਾਇਆ ਸਿਆਲ ਦੇ ਵਿੱਚ ਥੱਲੇ ਹੱਥ ਮਾਰਨੇ ਪੈਂਦੇ ਆ, ਲੋਕ ਤਾਂ ਖੁੰਡਾਂ ਤੇ ਬੈਠੇ ਆ ਹੈ, ਅਸੀਂ ਉਹਨੇ ਖੇਤ ਉਧਰ ਤੇਲ ਹੁੰਦੀ ਆ ਤੇ ਤੜਕੇ ਜੋ ਕਾਗਜ਼ ਚੱਕਦੇ ਹੱਥ ਸੁੰਨ ਹੋ ਜਾਂਦੇ ਜਮਾ।
ਹਾਂ। ਹੂੰ। ਨਹੀਂ, ਉਹ ਤਾਂ ਹਰਦੀਪ ਮਿਹਨਤ ਨਾਲ ਹੀ ਆ ਨਾ ਵੀ ਫਿਰ ਤਾਂ ਅਗਲਾ ਕਣਕ ਬੀਜ ਲੂ ਜਿਹੜੇ ਨੇ ਖੁੰਡਾਂ ਤੇ ਬੈਠਣਾ।
ਹਾਂ, ਮਿਹਨਤ ਨਾ ਜੇ ਹੁਣ ਐ ਕਿ ਖੁੰਡਾਂ ਤੇ ਵੇਚ ਕੇ ਨਹੀਂ ਨਿਕਲ ਦਿੰਦਾ 52,000 ਦੀ। ਹਾਂ, ਇਹ ਕਣਕ ਬੀਜ ਲਈ ਆ।
ਠੀਕ ਆ, ਤੇ ਇਹਦੇ ਬਾਰੇ ਦੱਸ, ਚੱਪਣ ਕੱਦੂ ਬਾਰੇ, ਕਿਹੜੀ ਵੈਰਾਈਟੀ ਹੈ ਇਹ?
ਚੱਪਣ ਕੱਦੂ ਬਾਈ ਇਹ ਨੋਬਲ ਹੈ।
ਨੋਬਲ ਦਾ।
ਕਿੰਗ।
ਸਾਰੇ ਹੀ?
ਹੈਂ?
ਸਾਰੇ ਹੀ ਨੋਬਲ ਦਾ ਅੱਧੇ ਕਿੱਲੇ ਦਾ?
ਹਾਂ ਹਾਂ ਹਾਂ।
ਠੀਕ ਆ, ਤੇ ਕਿੰਨੇ ਦਿਨਾਂ ਦਾ ਹੋ ਗਿਆ ਇਹ? ਜਿਵੇਂ ਆਪਾਂ ਦੇਖਦੇ ਹਾਂ ਚੱਪਣ ਕੱਦੂ ਬਣੇ ਵੀ ਪਏ।
ਇਹ 11ਵੇਂ ਮਹੀਨੇ ਦੀ ਬਾਈ ਇਹ 12 13 ਤਰੀਕ ਨੂੰ ਲਾਇਆ ਹੋਇਆ। ਇਹਦੀ ਸਾਂਭ ਸੰਭਾਲ ਨਹੀਂ ਹੋਈ ਐਤਕੀ ਮੈਥੋਂ।
ਠੀਕ ਆ।
ਇਹ ਤੇ ਕੋਈ ਯੂਰੀਆ ਨਹੀਂ ਪਾਈ, ਦੇਖਾ ਥੱਲੇ DAP ਪਾਈ ਆ ਤੇ ਜਿੰਕ ਪਾਈ ਆ, ਪਟਾਸ।
ਕੋਈ ਤੜਾਈ ਲਈ ਇਹਦੀ?
ਨਾ, ਤੜਾਈ ਹਜੇ ਕੱਲ ਸਬਜ਼ੀ ਨੂੰ ਤੋੜੀ ਸੀ, ਆਪਦੀ ਤੜਾਈ ਵਾਸਤੇ ਤਿਆਰ ਹੋ ਗਈ। ਇਹ ਤੇ ਯੂਰੀਆ ਦੀ ਘਾਟ ਆ ਜਿਹੜੇ ਪੀੜਕ ਮਾਰੀ ਜਾਂਦੇ ਆ। ਮੈਂ ਰੇਹ ਬਹੁਤ ਘੱਟ ਪਾਉਣਾ।
ਠੀਕ ਹੈ।
ਹਾਂ, ਆਹ ਚੀਜ਼ ਹੈ ਜੀ, ਵੀ ਐ ਨਹੀਂ ਹੈਗਾ ਵੀ ਆਪਾਂ ਬਾਹਲੀ ਰੇਹ ਹਿੱਟੀ ਜਾਈਏ।
ਬਾਕੀ ਇਹ ਸਾਂਭ ਸੰਭਾਲ ਕਰੀ ਹੁੰਦੀ, ਇੱਕ ਤੜਾਈ ਤੂੰ ਲੈ ਵੀ ਲੈਂਦਾ।
ਕਾਲੇ ਨਾਗ ਵਰਗੇ ਹੁੰਦੇ ਬਾਈ ਇਹ, ਤੜਾਈ ਵੀ ਆ ਜਾਂਦੀ ਅੱਜ ਨੂੰ।
ਉਹ ਤਾਂ ਯੂਰੀਆ ਦੀ ਤਾਂ ਘੱਟ ਦੱਸੀ ਜਾਂਦੀ ਹੈ।
ਹਾਂ, ਇੱਕ ਮੀਂਹ ਪਈ ਗਿਆ ਨਾ ਐਤਕੀ ਬਾਰਸ, ਐਤਕੀ ਕੱਖਾਂ ਦੇ ਗੋਡੀ ਕੱਲ ਕਰੀ ਆ ਇਹਦੀ ਦੇਖ।
ਹਾਂ, ਬਾਰਿਸ਼ ਥੋੜੀ ਜ਼ਿਆਦਾ। ਠੀਕ ਆ। ਤੇ ਇਹਦੇ ਤੇ ਜਿਹੜੀ ਆਪਾਂ ਕੀਤੀ ਹੈ ਵੀ ਲਿਫਾਫਾ ਚੜਾਇਆ ਵਾ, ਇਹ ਜ਼ਰੂਰੀ ਹੈ ਤੇ?
ਇਹ ਲਿਫਾਫਾ ਬਾਈ ਜਦੋਂ ਠੰਡ ਹੋਵੇ ਨਾ, ਠੰਡ 'ਚ ਕੋਰਾ ਪੈਂਦਾ ਉਦੋਂ, ਉਹ ਕੋਈ ਜ਼ਰੂਰੀ ਨਹੀਂ ਆ ਚੜਾਇਆ ਪਿਆ ਛੱਡਿਆ ਪਿਆ।
ਹੂੰ
ਪਹਿਲਾਂ ਕਿਹੜਾ ਚੜਾਤਾ ਜੀ, ਉਹ ਕੋਰਾ ਜਿਹਾ ਪੈਂਦਾ ਸੀ ਪਿੱਛੇ ਥੋੜਾ ਜਿਹਾ, ਫਿਰ ਲਾਤਾ ਇਹ।
ਹੂੰ ਹੂੰ ਵੀ ਕੋਰੇ ਦਾ ਕਰਕੇ ਜ਼ਰੂਰੀ ਹੈ।
ਕੋਰੇ ਦਾ ਕਰਕੇ ਜ਼ਰੂਰੀ, ਇਹਨੂੰ ਹੋਰ ਕੋਈ ਠੰਡ ਨਹੀਂ ਮਾਰਦੀ ਇਹਨੂੰ।
ਠੀਕ ਆ। ਤੇ ਕੋਈ
ਸਾਰਿਆਂ ਨਾਲੋਂ ਸੌਖੀ ਖੇਤੀ ਚੱਪਣ ਕੱਦੂ ਦੀ ਹੈ।
ਠੀਕ ਆ।
ਇਹ ਨੌਵੇਂ ਕੁ ਮਹੀਨੇ ਸਟਾਰਟ ਹੋ ਜਾਂਦਾ ਜੇ ਗੇਤਾ ਲਾਉਣਾ ਕਿਸੇ ਨੇ, ਜਿਵੇਂ ਹੁਣ ਚੱਲੀ ਜਾਂਦਾ ਯਾਰ।
ਆਪਾਂ ਕਿਹੜੇ ਮਹੀਨੇ ਚਲਾਇਆ ਵਾ ਇਹ?
ਆਪਾਂ ਤਾਂ 11ਵੇਂ ਚ ਲਾਇਆ।
11ਵੇਂ ਚਲਾਇਆ।
ਹਾਂ, ਜਿਹੜਾ ਨੌਵੇਂ ਵਾਲਾ ਉਹ ਪਹਿਲਾਂ ਆਈ ਜਾਂਦਾ ਸੀ ਤੂੰ, ਉਹ 70 ਰੁਪਏ ਵੀ ਵਿਕਿਆ, 60-70 ਰੁਪਏ।
ਠੀਕ ਆ। ਤੇ ਅੱਜ ਦਾ ਰੇਟ ਕੀ ਹੈ ਤੁਹਾਡਾ ਹੁਣ ਮੰਡੀ 'ਚ ਕੁਇੰਟਲ
ਅੱਜ ਰੇਟ ਮੰਡੀ ਦਾ ਹੈਗਾ 40 ਰੁਪਏ ਲਗਭਗ ਬੋਲੀ ਦਾ।
ਬੋਲੀ ਦਾ ਰੇਟ? ਠੀਕ ਆ।
50-60 ਰੁਪਏ ਤਾਂ ਆਮ ਵਿਕਦਾ ਜੇ ਬੰਦੇ ਨੇ ਵੇਚਣਾ ਹੋਵੇ, ਸਾਂਭ ਸੰਭਾਲ ਕਰਕੇ 50 ਰੁਪਏ ਪਿੰਡ 'ਚ ਵੇਚਣਾ ਹੋਵੇ ਤਾਂ ਉਹੀ 70-80 ਹਜ਼ਾਰ ਤੋਂ ਚੜੂਗਾ, ਲੱਖ ਤੇ ਵੀ ਚੜ ਜੂਗਾ।
ਹਾਂ ਬਈ, ਜੇ ਕਿੱਲਾ ਕਿੱਲਾ ਅੱਧਾ ਕਿੱਲਾ ਲਾਉਣਾ ਫਿਰ ਤਾਂ ਮੰਨ ਲਾ ਬੋਲੀ ਤੇ ਦੇਣਾ ਪਊ ਆਪਾਂ ਨੂੰ।
ਹਾਂ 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 ਹਾਂ।
ਤੇ ਤੜਾਈ ਤੁੜਾਈ ਤੁਸੀਂ ਜਿਵੇਂ ਦੱਸਿਆ ਸੌਖੀ ਹੈ ਨਾ, ਵੀ ਤੜਾਈ ਇਹ ਕਿੰਨੇ ਦਿਨ ਤੋਂ ਤੜਾਈ ਕਰਦੇ ਹੋ ਇਹਦੀ?
ਤੜਾਈ ਸੌਖੀ ਹੈ। ਤੜਾਈ ਤਾਂ ਬਈ ਇਹਦੀ ਰੋਜ਼ ਵਾਂਗੂ ਹੁੰਦੀ ਹੈ।
ਡੇਲੀ ਮੰਗਵਾ ਇੱਕ ਦਿਨ ਛੱਡ ਕੇ ਹੋ ਜਾਂਦਾ।
ਹਾਂ, ਨਹੀਂ ਤੀਜੇ ਦਿਨ ਤੇ ਰੱਖ ਲਾ, ਫਿਰ ਉਦੋਂ ਵਿੱਚ ਰੱਖ। ਹਾਂ, ਜਦੋਂ ਧੁੱਪ ਚੜ ਗਈ ਜ਼ਿਆਦੇ, ਧੁੱਪ ਚੜਨ ਲੱਗੀ, ਉਦੋਂ ਰੋਜ਼ ਦੀ ਤੜਾਈ ਹੋਊਗੀ।
ਠੀਕ ਹੈ ਜੀ। ਮੈਂ ਹੋਰ ਹੂੰ ਠੀਕ ਹੈ।
ਹੁਣ
ਜਿਵੇਂ ਹਰਦੀਪ ਇਹਦੀ ਗੱਲ ਕਰੀਏ ਵੀ ਇਹਦਾ ਸਾਈਜ਼ ਵੱਡਾ ਹੋ ਜੇ, ਕੋਈ ਦਿੱਕਤ ਆਉਂਦੀ ਹੈ ਵੀ ਕੰਚ ਪੱਕਦਾ ਪੁੱਕਦਾ?
ਵੱਡਾ ਸਾਈਜ਼ ਥੋੜੀ ਜਿਹੀ ਆਉਂਦੇ ਆ, ਪਿੰਡ ਵਾਲੇ ਤਾਂ ਵੱਡਾ ਸਾਈਜ਼ ਹੀ ਭਾਲਦੇ ਆ, ਦੁੱਧ ਪਾ ਕੇ ਬਣਾਉਂਦੇ ਆ।
ਹੂੰ ਹੂੰ ਠੀਕ ਹੈ, ਵੀ ਤਕਰੀਬਨ ਲੰਘ ਹੀ ਜਾਂਦਾ ਵੱਡਾ ਛੋਟਾ, ਰੇਟ ਦਾ ਡਿਫਰੈਂਸ ਪੈ ਜਾਂਦਾ ਵਾ।
ਜਿਹੜੇ ਸ਼ਹਿਰ ਵਾਲੇ ਛੋਟਾ ਸਾਈਜ਼ ਭਾਲਦੇ, ਬਾਹਰ ਲੱਡੂ ਲੇਟ ਹੋਵੇ। ਹਾਂ ਹਾਂ, ਲੰਘ ਜਾਂਦਾ, ਲੰਘ ਜਾਂਦਾ ਬਈ। ਉਹਦਾ ਛਾਂਟੀ ਕਰਕੇ ਮਿਹਨਤ ਹੈ, ਵੱਡਾ ਪਿੰਡ 'ਚ ਕੱਢ ਕੇ ਵੇਚਦੇ।
ਠੀਕ ਆ। ਹੂੰ ਤੇ ਹਰਦੀਪ ਜਿਵੇਂ ਆਪਾਂ ਜ਼ਿਆਦੇ ਐਤਕੀ ਬਿੱਲਾ ਨਹੀਂ ਲਾ ਰੱਖਿਆ, ਮੈਂ ਕਈ ਕਿਸਾਨਾਂ ਨੇ ਦੇਖ।
ਇਹ ਬੇਲਾਂ ਹੀ ਲਾਇਆ ਬਾਈ ਇਹ।
ਹੂੰ ਠੀਕ ਆ।
ਇਹ ਵੱਧ ਕੇ ਬਹੁਤ ਲੰਮਾ ਜਾਂਦਾ ਇਹ। ਇਹਦੀ ਸਾਂਭ ਸੰਭਾਲ ਜਦੋਂ ਹੁਣ ਕਰੂੰਗਾ ਮੈਂ, ਇਹ ਲੰਮਾ ਚੱਲੂਗਾ ਫਿਰ।
ਹੂੰ ਫਿਰ ਤਕਰੀਬਨ ਕਵਰ ਕਰ ਜੂ।
ਪਹਿਲਾਂ ਨਹੀਂ ਹੋਈ। ਹਾਂ, ਇਹ ਮਰਦਾ ਨਹੀਂ, ਜਿੰਨੀ ਇਹਦੀ ਸਾਂਭ ਸੰਭਾਲ ਕਰੀ ਜਾਵੇਂ ਮਰਦਾ ਨਹੀਂ ਇਹ।
ਹੂੰ
ਚੱਲੀ ਜਾਊ, ਟੂਸਾ ਗਾਹਾਂ ਕੱਢੀ ਜਾਊ, ਪਿੱਛੋਂ ਜੜ ਲੰਮੀ ਬਣੀ ਜਾਊ ਇਹਦੀ।
ਠੀਕ ਆ। ਹਰਦੀਪ ਜਿਵੇਂ ਵੈਰਾਈਟੀ ਦੀ ਗੱਲ ਕਰ ਲਈ ਹੈ ਨਾ ਆਪਾਂ, ਤੇ ਆਹ ਤੇਰੀ ਵਿਧੀ ਦੀ ਗੱਲ ਕਰ ਲਈ, ਮੈਂ ਐਂ ਕਰਕੇ ਬੈਡਾਂ ਤੇ ਲਾਇਆ ਵਾ, ਤੇ ਇਧਰਲੇ ਪਾਸੇ ਫੈਲ ਜੂਗਾ ਨਾ ਫੰਗਸ ਦਾ।
ਇਹਦਾ ਬਾਈ ਆ ਖਾਈਆਂ ਚੱਲਦੀ ਹੈ ਤੁਰ।
ਅੱਛਾ,
ਹਾਂ, ਇੱਥੋਂ ਤੱਕ ਵੱਧ ਜਾਂਦਾ ਇਹ ਲੰਮਾ।
ਠੀਕ ਆ। ਤੇ ਕੋਈ ਇਹਦੀ ਖਾਸ ਸਪਰੇਅ ਸਪਰੂ ਦੀ ਕਿੰਨੀ ਕੁ ਲੋੜ ਪੈਂਦੀ ਹੈ?
ਇਹਨੂੰ ਫੰਗਸ ਦੀ ਪੈਂਦੀ ਹੈ ਜਾਂ ਤਾਂ ਹੋਰ ਤਾਂ ਕੋਈ ਉਹ ਨਹੀਂ ਪੈਂਦੀ, ਜਾਂ ਬਸ ਤਾਕਤ ਤੂਕਤ ਵਾਲੀ ਸਪਰੇਅ ਤਾਂ ਪੈਂਦੀ ਨਹੀਂ ਜੇ ਆਪਾਂ ਕਹੀਏ ਤਾਂ ਚੁੰਡੀ ਠੰਡੀ ਪੈਂਦੀ ਹੈ ਜਾਂ ਮੱਖੀ ਦਾ ਅਟੈਕ ਆਉਂਦਾ ਗਾਹਾਂ ਜਾ ਕੇ।
ਜ਼ਿਆਦਾ ਫੰਗਸ ਆਉਂਦੀ। ਠੀਕ ਆ। ਫੰਗਸ ਦਾ ਕੀ ਨਿਸ਼ਾਨੀ ਹੁੰਦੀਆਂ ਨੇ? ਫਲ ਕਰਨ ਲੱਗ ਜਾਂਦਾ।
ਹਾਂ ਹਾਂ,
ਠੀਕ ਆ। ਤੇ ਜੇ ਬੀਜ ਦੀ ਗੱਲ ਕਰੀਏ ਆਪਾਂ, ਤੇਰੇ ਲਈ ਅੱਧੇ ਕਿੱਲੇ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਕਿੰਨਾ ਕਿੰਨਾ ਬੀਜ ਪਿਆ ਤੇ ਕੀ ਰੇਟ ਪਿਆ
ਵੀ ਤਾਂ ਇਹਦਾ ਪੈ ਜਾਂਦਾ 10,000 9500 ਨੂੰ ਕਿੱਲੋ।
ਕਿੱਲੋ?
ਹਾਂ, ਵੀ ਤਾਂ ਮੈਂ ਹਿਸਾਬ ਜਿਹਾ ਨਹੀਂ ਲਾਇਆ, ਵੀ ਦਾ ਤਾਂ ਪੈ ਗਿਆ ਹੋਊਗਾ ਮਤਲਬ 400-500 ਗ੍ਰਾਮ ਵੀ ਪੈ ਜਾਵੇ ਇਹਦੇ।
ਕਿੰਨਾ ਪੈ ਗਿਆ ਇੱਥੇ? 400-500 ਗ੍ਰਾਮ ਵੀ ਇਹਦਾ
ਹਾਂ ਹਾਂ, ਵੀ ਦਾ ਮੈਂ ਮੋਟਾ ਸਾਹਿਬ ਕਿਤੇ ਨਹੀਂ ਲਾਇਆ, ਮੈਂ ਖੁੱਲੇ ਲਿਆਉਣਾ ਵੀ।
ਠੀਕ ਆ, ਲਾਉਣਾ ਵੀ ਸੰਘਣਾ ਨਾ।
ਹਾਂ, ਲਾਉਣਾ ਵੀ ਸੰਘਣਾ, ਖੁੱਲੇ ਲਿਆਉਣਾ ਵੀ।
ਹੂੰ। ਤੇ ਹਰਦੀਪ, ਜੇ ਕਿਸੇ ਨੇ ਨਵੇਂ ਬੰਦੇ ਨੇ ਸਟਾਰਟ ਕਰਨਾ ਨਾ ਚੱਪਣ ਕੱਦੂ ਦੀ, ਜਿਵੇਂ ਤੁਸੀਂ ਦੱਸਿਆਗਾ ਪਹਿਲਾਂ ਵੀ ਚੱਪਣ ਕੱਦੂ ਦੀ ਸੌਖੀ ਖੇਤੀ ਆ, ਠੀਕ ਆ, ਵੀ ਕਿੰਨੇ ਕੁ ਵਾਹਣ ਤੋਂ ਸਟਾਰਟ ਕਰਨਾ ਚਾਹੀਦਾ ਉਹਨੂੰ, ਕੋਈ ਜ਼ਿਆਦਾ ਦਿੱਕਤ ਆ?
ਹੂੰ ਹੂੰ। ਬਾਈ ਪਹਿਲਾਂ ਬੰਦਾ ਜੇ ਆਪਦੇ ਲਾ ਕੇ ਸਬਜ਼ੀ ਆਪ ਵੇਚੇ, ਉਹਨੂੰ ਵੱਧ ਫਾਇਦਾ।
ਹੂੰ।
ਮੈਂ ਤਾਂ ਹੁਣ ਜ਼ਿਆਦਾ ਲਾਉਣ ਲੱਗ ਗਿਆ ਵੀ ਬੜੀ ਪੱਧਰ ਤੇ ਦੇਖ, ਬੋਲੀ ਵੇਚਣ ਲੱਗ ਗਿਆ ਦੇਖ।
ਠੀਕ ਹੈ। ਹੂੰ
ਤੇ ਜਿਹੜੀ ਊਂ ਵੇਚਣੀ ਹੈ ਨਾ, ਜਿਵੇਂ ਫਾਟਕਾਂ ਤੇ ਬਹਿ ਕੇ ਵੇਚਣੀ ਹੈ ਜਾਂ ਪਿੰਡਾਂ 'ਚ ਵੇਚਣੀ ਹੈ, ਬੰਦਾ ਹਿਸਾਬ ਜਿਹੇ ਨਾਲ ਲਾ ਲੇ ਉਹਨਾਂ ਕੁ ਵੇਚੀ ਜਾਵੇ।
ਹੂੰ। ਵੀ ਮੰਨ ਲਾ ਜਿੰਨੇ ਤੂੰ ਅੱਧੇ ਕਿੱਲੇ ਚੋਂ ਬੋਲੀ ਤੇ ਪੈਸੇ ਵੱਟਦਾ, ਕੋਈ ਬੰਦਾ 2 ਕਨਾਲ ਚ ਵੱਟ ਸਕਦਾ।
ਹਾਂ ਹਾਂ, ਮੈਂ ਫਿਰ ਦੁਕਾਨਦਾਰੀ ਕਰਕੇ ਮੈਂ ਫਿਰ ਬੋਲੀ ਤੇ ਵੇਚ ਕੇ ਆਪਦਾ ਦੁਕਾਨ ਵੀ ਸਾਂਭਦਾ ਦੇਖ।
ਹੂੰ।
ਦੁਕਾਨ ਦਾ ਵੀ ਉਹਨਾਂ ਨਾਲ ਇੱਥੇ ਸਪਰੇਅ ਦਾ ਹੋ ਜਾਂਦਾ, ਬੋਲੀ ਤੇ ਬੰਦਾ ਸਪਰੇਅ ਨਹੀਂ ਕਰ ਸਕਦਾ। ਜੇ ਦੋ ਬੰਦੇ ਆ ਨਾ, ਇੱਕ ਬੰਦਾ ਵੇਚਣ ਤੇ ਹੋਵੇ, ਇੱਕ ਖੇਤ ਹੋਵੇ, ਸਾਰਿਆਂ ਦਾ ਮੂਹਰੇ ਆ।
ਵੀ ਮੰਨ ਲਾ ਜੇ ਆਪਾਂ ਕਹਿੰਦੇ ਅੱਧੇ ਕਿੱਲੇ ਚੋਂ ਜੇ ਤੂੰ 50,000 ਵੱਟੇਗਾ ਤੇ ਜਿਹੜਾ ਆਪ ਵੇਚੂ ਉਹ 70-80,000 ਰੁਪਏ ਵੱਟ ਸਕਦਾ।
ਲੱਖ ਰੁਪਈਆ ਵੀ ਵੱਟ ਸਕਦਾ।
ਠੀਕ ਹੈ, ਕਿਉਂਕਿ ਉਹਨੂੰ ਰੇਟ ਦੁੱਗਣਾ ਮਿਲ ਜਾਂਦਾ ਨਾ।
ਹਾਂ, ਦੁੱਗਣਾ ਰੇਟ ਮਿਲੂਗਾ।
ਠੀਕ ਆ, ਹੋਰ ਕੋਈ ਇਹਦੇ ਬਾਰੇ ਜਾਣਕਾਰੀ ਇਹਦੀ ਕੋਈ ਹੋਵੇ?
ਹੋਰ ਤਾਂ ਬਈ ਬਸ ਇਹਨੂੰ ਕੋਈ ਬਿਮਾਰੀ ਤਾਂ ਪੈਂਦੀ ਨਹੀਂ ਇੰਨੀ, ਫੰਗਸ ਦਾ ਹੀ ਹੁੰਦਾ, ਇੱਕ ਅੱਧੀ ਫੰਗਸ ਦੀ ਸਪਰੇਅ ਵੱਜ ਜਾਂਦੀ ਹੈ ਤੇ ਬਾਕੀ ਆ ਯੂਰੀਆ ਜਾਰੀ ਮਾੜੀ ਮੋਟੀ ਪੈਂਦੀ ਹੈ, ਬਾਹਲੀ ਵੀ ਨਹੀਂ ਪੈਂਦੀ, ਰੇਹ ਨਹੀਂ ਇਹ 'ਚ ਪੈਂਦੀ ਇਹਨੇ ਜੇ ਬੰਦਾ ਕਹੇ ਕਰ ਸਕਦਾ ਨਾ।
ਹੂੰ। ਬਾਕੀ ਵੀ ਨਵਾਂ ਬੰਦਾ ਇਹ ਖੇਤੀ ਕਰ ਸਕਦਾ।
ਬਹੁਤ ਸੌਖਾ ਤਰੀਕਾ ਇਹਦਾ।
ਠੀਕ ਆ।
ਤੋੜਨਾ ਬਹੁਤ ਸੌਖਾ ਨਾ, ਇਹ ਕੋਈ ਕਹੇ ਨਹੀਂ।
ਤੇ ਕਰਦੀ ਵੀ ਜਿਵੇਂ ਆਪਾਂ ਗੱਲ ਕੀਤੀ ਵੀ ਤੂੰ ਕਹਿੰਦਾ 2 ਕਿੱਲੇ ਐਤਕੀ ਸਬਜ਼ੀ ਦੇ ਲਾਏ ਵੇ ਆ, ਪਹਿਲਾਂ ਕਨਾਲ ਤੋਂ ਸ਼ੁਰੂ ਕੀਤੇ, ਜੇ ਆਪਾਂ ਵੀ ਇਹ ਗੱਲ ਕਹਿਣੇ ਆ ਆਪਣੇ ਦਰਸ਼ਕਾਂ ਨੂੰ ਵੀ ਥੋੜੇ ਪੱਧਰ ਤੋਂ ਸ਼ੁਰੂ ਕਰਨਾ ਚਾਹੀਦਾ ਨਾ।
ਹਾਂ
ਵੀ ਤੁਹਾਡੇ ਕੋਲ ਟੋਟਲ ਖੇਤੀ ਕਿੰਨੀ ਆ?
ਹੂੰ। ਟੋਟਲ ਕਿੱਥੇ 4 ਕਿੱਲੇ ਹੋਏ ਆਪਣੇ ਕੋਲ, ਦੋ ਭਾਈ ਆ, 4 ਕਿੱਲੇ, ਦੋ ਦੋ ਕਿੱਲੇ।
4 ਕਿੱਲੇ, 4 ਤੋਂ ਠੀਕ ਆ, ਵੀ ਤੇਰੇ ਹਿੱਸੇ ਦੇ 2 ਕਿੱਲੇ ਲਾ ਲਾ, ਵੀ ਦੋਨੇ ਕਿੱਲੇ ਤੂੰ ਸਬਜ਼ੀ ਲਾਈ ਬੈਠਾ।
ਹੂੰ। ਹਾਂ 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 ਹਾਂ।
ਠੀਕ ਆ, ਕਣਕ ਝੋਨੇ ਨਾਲ ਇਹਦੀ ਜੇ ਆਪਾਂ ਆਮਦਨ ਦੱਸਣੀ ਹੋਵੇ ਹਨਾ, ਆਪਾਂ ਕਿਹੜਾ ਕੋਈ ਝੂਠ ਬੋਲਣਾ, ਵੀ ਕਣਕ ਝੋਨੇ ਨਾਲ ਜੇ ਅੱਗੇ ਤੂੰ ਫੇਰ ਹੀ ਇੱਧਰ ਆਇਆ, ਠੀਕ ਆ, ਸਾਰੀ ਤੂੰ ਸਬਜ਼ੀ ਲਾਈ ਬੈਠਾ, ਇਹ ਮਿਹਨਤ ਵੀ ਭਾਲਦੀ, ਖਰਚਾ ਵੀ ਜ਼ਿਆਦਾ ਹੁੰਦਾ ਇਹ 'ਚ, 24 ਘੰਟੇ ਖੇਤ 'ਚ ਵੀ ਰਹਿਣਾ ਪੈਂਦਾ, ਕਣਕ ਬੀਜ ਕੇ ਤਾਂ ਬੰਦੇ ਲੋੜ ਹੀ ਨਹੀਂ, ਇਕੱਲਾ ਪਾਣੀ ਲਾਉਣਾ ਜਾਂ ਇੱਕ ਦੋ ਦਵਾਈਆਂ ਕਰਨੀਆਂ ਹਨਾ।
ਹੂੰ ਹੂੰ ਹੂੰ।
ਜਿਹਦੀ ਆਪਾਂ ਆਮਦਨ ਦੀ ਗੱਲ ਕਰੀਏ, 2 ਕਿੱਲਿਆਂ 'ਚੋਂ ਕਿੰਨੀ ਆਮਦਨ ਲੈ ਲੈਣੀ?
ਬਾਈ ਦੇਖ, ਗੱਪ ਤਾਂ ਮਾਰਦੇ ਨਹੀਂ, ਵਿੱਚ ਬੰਦੇ ਗੱਪ ਜੇ ਮਾਰੀ ਜਾਣ। ਦੇਖ, ਆਪਣੇ ਚ 1.75 ਕਿੱਲੇ ਸੀ ਮੇਰੇ ਕੋਲੇ, ਇਹ ਸਬਜ਼ੀ ਦੇ ਲਾਈ ਸੀ।
ਹੂੰ। ਪਿਛਲੇ ਸਾਲ? ਹੂੰ ਹੂੰ।
ਹਾਂ, ਪਿਛਲੇ ਸਾਲ 1.75 ਕਿੱਲਿਆਂ ਦੇ ਵਿੱਚੋਂ ਜਿਹੜਾ ਪੇਠਾ ਸੀ ਮੇਰਾ ਉਹ ਥੋੜਾ ਡਾਊਨ ਸੀਗਾ, ਕਿਤੇ ਮੱਖੀ ਮੁੱਖੀ ਦਾ ਅਟੈਕ ਆ ਗਿਆ ਸੀਗਾ।
ਅੱਛਾ, ਪਰ ਹੋਇਆ ਵੀ ਨਹੀਂ ਬੈਠਾ।
ਹਾਂ, ਪੇਠਾ ਹੋਇਆ ਵੀ ਨਹੀਂ ਇੰਨਾ ਕਿ ਉੱਥੇ ਪੌਂਡੀ ਚੂਹਿਆਂ ਕਰਕੇ ਉਹ ਡਾਊਨ ਸੀਗਾ।
ਹੂੰ। ਠੀਕ ਆ।
1.75 ਕਿੱਲਿਆਂ ਦੇ ਵਿੱਚੋਂ ਵੀ ਮੰਨ ਲਾ ਵੀ 1.5 ਕਿੱਲੇ ਹੀ ਮੰਨ, ਮੈਂ 3.5 ਲੱਖ ਦੀ ਸਬਜ਼ੀ ਵੇਚੀ ਹੈ।
ਠੀਕ ਆ।
ਜੇ ਕੋਈ ਬੰਦਾ ਐਂ ਕਹਿੰਦਾ ਵੀ 1.5 ਕਿੱਲੇ ਚੋਂ 3.5 ਲੱਖ ਦੀ ਵੇਚੀ ਹੈ, ਤਾਂ ਆਪਣੇ ਕੋਲੇ ਪਰਚੀਆਂ ਸਬੂਤ ਪਈਆਂ, ਜਿਹੜੇ ਆਪਾਂ ਆੜ੍ਹਤੀਏ ਵੇਚ ਰਹੇ ਇੱਕੋ ਹੀ ਥਾਂ ਵੇਚੀ।
ਹੂੰ। ਕੀ ਕੁਛ ਸੀ ਪਰ ਕੀ ਕੁਛ ਸੀ?
ਪਰ ਮੇਰੇ ਕੋਲ ਕੱਦੂ ਸੀਗਾ, ਕੱਦੂ ਬੋਲੀ 'ਚ ਆਇਆ ਸ਼ੁਰੂ 'ਚ 65 ਰੁਪਏ ਵਿਕਿਆ, ਉਵੇਂ ਇੱਕ ਰੇਟ ਦੀਆਂ ਲਿਸਟਾਂ ਪਈਆਂ WhatsApp ਤੇ ਭੇਜੀਆਂ ਵੀ ਪਈਆਂ ਮੇਰੇ ਕੋਲੇ।
ਹੂੰ। ਅੱਛਾ, ਜ਼ਿਆਦੇ ਵੱਧ ਤੋਂ ਵੱਧ ਰੇਟ ਉਹਦਾ 65 ਰੁਪਏ ਮਿਲਿਆ ਤੈਨੂੰ ਬੋਲੀ ਦਾ,
65 ਰੁਪਏ ਮਿਲਿਆ ਘੱਟ ਤੋਂ ਘੱਟ। ਹਾਂ, ਘੱਟ ਤੋਂ ਘੱਟ ਉਹਦਾ 8 ਰੁਪਏ ਮਿਲਿਆ।
ਘੱਟ ਤੋਂ ਘੱਟ 8 ਰੁਪਏ, ਵੀ ਜੇ ਐਵਰੇਜ ਮਾਰੀਏ 35 ਕੁ ਰੁਪਏ ਮਿਲ ਗਿਆ ਰੇਟ।
ਹਾਂ, 8-7 ਰਿਹਾ ਪਰ। ਹਾਂ, 35 ਰੁਪਏ ਮਿਲ ਗਿਆ। ਜਿਹੜੀ ਹੁਣ ਤੋਰੀ ਦੀ ਗੱਲ ਕਰ ਲਈਏ, ਤੋਰੀ ਤੇ ਮਿਹਨਤ ਤਾਂ ਬਹੁਤ ਹੁੰਦੀ ਹੈ।
ਹੂੰ ਹੂੰ। ਤੋਰੀ ਕਿੰਨੀ ਸੀ?
ਤੋਰੀ ਸੀ ਅੱਧਾ ਕਿੱਲਾ।
ਅੱਧਾ ਕਿੱਲੋ ਤੋਰੀ।
ਪਹਿਲੇ ਦਿਨ ਤੋਰੀ ਵੇਚੀ ਆ ਮੈਂ, ਤਾਂ ਤੂੰ ਗੱਪ ਮੰਨੇਗਾ ਯਾਰ ਵੀ ਤੂੰ 2 ਕਿੱਲੋ ਤੋਰੀ ਲੈ ਕੇ ਗਿਆ ਬੋਲੀ ਤੇ।
ਹੂੰ
ਕੱਲੀ 2 ਕਿੱਲੋ ਤੋਰੀ ਨਹੀਂ ਲੈ ਕੇ ਅਸੀਂ, ਨਾਲ ਕੱਦੂ ਸੀ, 2 ਕਿੱਲੋ ਤੋਰੀ ਲੈ ਗਿਆ।
ਹੂੰ ਹੂੰ।
200 ਰੁਪਏ ਕਿੱਲੋ ਵਿਕੀ ਹੈ। ਉਹ ਘੱਟੋ ਘੱਟ ਕੈ ਦਿਨ 200 ਕਿੱਲੋ ਵਿਕਦੀ ਰਹੀ ਹੈ ਕੱਚੀ ਤੋਰੀ।
ਕੱਚੀ ਤੋਰੀ ਸੀ ਉਦੋਂ, ਮੰਡੀ ਚ ਆਈ ਹੈ ਹੀ ਨਹੀਂ ਸੀ।
ਆਈ ਹੈ ਨਹੀਂ ਸੀ ਜਮਾ, ਪਹਿਲੀਆਂ ਤੇ ਮੈਂ ਹੀ ਲੈ ਕੇ ਗਿਆ ਸੀ ਬੋਲੀ ਤੇ, 200 ਰੁਪਏ ਕਿੱਲੋ ਤੋਰੀ ਵਿਕੀ।
ਹੂੰ। ਠੀਕ ਹੈ, ਵੀ ਕਣਕ ਜਿਵੇਂ ਆਪਾਂ ਕਹਿੰਦੇ 50,000 ਰੁਪਏ ਦੀ ਹੁੰਦੀ ਆ।
ਕਣਕ ਤਾਂ ਤੂੰ 1.5 ਕਿੱਲੇ ਚ ਜੋੜ ਲੈ ਕਿੰਨੇ ਦੀ ਹੁੰਦੀ ਹੈ।
ਹੂੰ।
1.5 ਕਿੱਲੇ 70,000 ਰੁਪਏ ਦੀ ਕਣਕ ਬਣਦੀ ਹੈ, ਖਰਚਾ ਕੱਢ।
ਹਾਂ, ਇੱਕ ਮੈਂ ਬੰਦਾ ਰੱਖਿਆ ਸੀ ਦਿਹਾੜੀਆ ਪੱਕਾ, ਉਹ 10,500 ਰੁਪਇਆ ਉਹਦਾ ਸੀ, 4 ਮਹੀਨੇ ਉਹਨੇ ਲਾਏ ਆ। ਤੇ ਬਾਕੀ ਅਸੀਂ ਤਿੰਨ ਜਣੇ ਅਸੀਂ ਆਪ ਹੈ, ਆਏ ਸਾਮੀ ਅਸੀਂ।
ਦੋ ਜਣੇ ਤੁਸੀਂ, ਤਿੰਨ ਜਣੇ ਤੁਸੀਂ ਆਪ ਸੀ। ਠੀਕ ਆ, ਫਿਰ ਤਾਂ ਬਹੁਤ।
40 40 50,000 ਰੁਪਇਆ ਤਾਂ ਮੈਨੂੰ ਲੇਬਰ ਦਾ ਪਿਆ ਬੰਦਿਆਂ ਦਾ ਬਸ, ਤੇ ਉਹਦੇ ਵਿੱਚੋਂ ਤੇ ਬਾਕੀ ਤੂੰ ਖਰਚਾ ਜੋੜ ਲਾ ਕਿੰਨਾ ਕੁ ਦਾ, ਰੇਹ ਸਪਰੇ ਦਾ ਖਰਚਾ ਲਾ ਲਾ।
ਠੀਕ, ਬਾਕੀ ਰੇਹ ਸਪਰੇ ਦਾ ਖਰਚਾ ਕੱਢ ਦਿਓ। ਪਰ ਵੀ ਆਮਦਨ ਕੁੱਲ ਮਿਲਾ ਕੇ ਜੇ ਆਪਾਂ ਡੇਢ ਵੀ ਖਰਚਾ ਕੱਢ ਦਈਏ,
ਕੁੱਲ ਮਿਲਾ ਕੇ ਤੂੰ 1.5 ਲੱਖ ਖਰਚਾ ਕੱਢ ਦਿਓ, ਫਿਰ ਵੀ 3.5 ਦੇ ਵਿੱਚੋਂ 2 ਲੱਖ ਰੁਪਇਆ ਹੋ ਗਿਆ।
2 ਲੱਖ ਰੁਪਇਆ, ਲੱਖ ਰੁਪਏ, 70-80 ਹਜ਼ਾਰ ਹੋ ਗਿਆ ਕਿੱਲੇ ਦਾ, ਵੀ ਬਹੁਤ ਵਧੀਆ ਆਮਦਨ।
2 ਲੱਖ ਰੁਪਇਆ ਉਸਦਾ ਹੋ ਗਿਆ, 2 ਕਿੱਲਿਆਂ ਦਾ ਹੋ ਗਿਆ। ਦੇਖ ਆਹ 1.5 ਕਿੱਲੇ ਦਾ, ਹਾਂ ਇਹ ਕਿੱਲੇ ਦਾ ਤਾਂ ਵੱਧ ਗਿਆ ਲੱਖ ਤੋਂ ਵੀ।
ਹਾਂ, 1.5 ਕਿੱਲੇ ਦਾ ਕਿ ਹਾਂ, ਲੱਖ ਤੋਂ ਵੀ ਵੱਧ।
ਤੇ ਕਣਕ ਕੱਢ ਕੇ ਦਿਖਾਓ ਤੁਸੀਂ, ਸਾਰੇ ਖਰਚੇ ਕੱਢ ਕੇ ਟੋਟਲ ਆਪਾਂ ਕਹਿ ਦਈਏ, ਨਾਲੇ ਸਬਜ਼ੀ ਆਪ ਦੀ ਖਾਂਦੇ ਆ ਨਾਲੇ।
ਹਾਂ। ਫਿਰ ਜੇ ਬੰਦਾ ਆਪ ਵੇਚਦਾ ਤਾਂ ਇਦੋਂ ਵੀ ਰੇਟ ਵਧੀਆ ਮਿਲ ਸਕਦਾ।
ਹਾਂ ਹਾਂ, ਜੇ ਆਪ ਵੇਚਦਾ ਫਿਰ ਤਾਂ ਵੱਧ ਹੈ।
ਠੀਕ ਹੈ ਦੋਸਤੋ, ਦਰਸ਼ਕੋ, ਆਪਣੀ ਵੀਡੀਓ ਦਾ ਮੰਤਵ ਇਹੀ ਹੁੰਦਾ ਵੀ ਜੇ ਕੋਈ ਮੰਨ ਲਾ ਛੋਟੀ ਖੇਤੀ ਵਾਲਾ ਬੰਦਾ, ਠੀਕ ਆ, ਉਹ ਜ਼ਿਆਦਾ ਵਾਹਣ ਠੇਕੇ ਤੇ ਲੈਣ ਨਾਲੋਂ ਅੱਧਾ ਕਿੱਲਾ 2 ਕਨਾਲ ਸਬਜ਼ੀਆਂ ਸ਼ੁਰੂ ਕਰ ਲਓ, ਉਹਦਾ ਖਰਚਾ ਪੱਠਾ ਸਬਜ਼ੀਆਂ ਤੋਂ ਚੱਲੀ ਜਾਊ।
ਸਾਰੀ ਬੋਲੀ ਤੇ ਵੇਚੀ ਨਾ ਮੈਂ। ਹੂੰ ਹੂੰ
ਠੀਕ ਹੈ, ਤੇ ਠੀਕ ਆ ਜੀ ਬਾਈ, ਜਾਣਕਾਰੀ ਦੇਣ ਵਾਸਤੇ ਧੰਨਵਾਦ, ਟਾਈਮ ਦਿੱਤਾ।
ਠੀਕ ਹੈ।